ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਦੇ ਵਿੱਚ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ 3 ਵਜੇ ਦੇ ਕਰੀਬ ਧਮਾਕੇ ਦੀ ਆਵਾਜ਼ ਲੋਕਾਂ ਨੇ ਸੁਣੀ ਹੈ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਤੇ ਪਹੁੰਚਦੇ ਨੇ, ਥਾਣਾ ਸਲਮ ਵਿਖੇ ਉਹ ਪੁੱਜੇ ਨੇ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਾਂਚ ਹੋ ਰਹੀ ਹੈ। ਥਾਣਾ ਇਸਲਾਮਾਬਾਦ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਆਵਾਜ਼ ਉਹਨਾਂ ਵੀ ਸੁਣੀ ਸੀ, ਪਰ ਥਾਣੇ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ। ਉਹਨਾਂ ਕਿਹਾ ਕਿ ਪਤਾ ਲਾਇਆ ਜਾ ਰਿਹਾ ਹੈ ਕਿ ਆਖਰ ਇਹ ਧਮਾਕਾ ਕਿੱਥੇ ਹੋਇਆ, ਪਰ ਉੱਥੇ ਅਸੀਂ ਇਹ ਵੀ ਵੇਖ ਸਕਦੇ ਹਾਂ ਕਿ ਥਾਣਾ ਇਸਲਾਮਾਬਾਦ ਦੀ ਸਾਰੀ ਹੀ ਬੱਤੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਸੜ ਚੁੱਕੀਆਂ ਨੇ, ਅੰਦਰ ਜਿੰਨੀਆਂ ਟੀਨਾਂ ਸਨ ਉਹ ਵੀ ਡਿੱਗੀਆਂ ਪਈਆਂ ਨੇ, ਪਰ ਪੁਲਿਸ ਅਧਿਕਾਰੀ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਜੀਵਨ ਫੌਜੀ ਨੇ ਇਸ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਫਿਲਹਾਲ ਕੋਈ ਵੀ ਆਲਾ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ 3 ਵਜੇ ਦੇ ਕਰੀਬ ਇਹ ਧਮਾਕਾ ਹੋਇਆ। ਫਿਲਹਾਲ ਪੁਲਿਸ ਦਾ ਇਹ ਕਹਿਣਾ ਹੈ ਕਿ ਉਹ ਜਾਂਚ ਕਰ ਰਹੇ ਨੇ।
ਸੁਣਿਆ ਵਾਂ ਵੀ ਆਈ 3 ਵਜੇ।
ਅੱਛਾ ਜੀ, ਧਮਾਕਾ ਹੋਇਆ ਸੀ ਕੋਈ? ਧਮਾਕਾ ਹੋਇਆ ਸੀ ਕੋਈ?
ਪਤਾ ਨਹੀਂ ਲੱਗਾ, ਸਾਨੂੰ ਨਹੀਂ ਪਤਾ ਲੱਗਾ।
ਹਾਂਜੀ।
3 ਵਜੇ ਕਹਿੰਦੇ ਆਵਾਜ਼ ਆਈ। ਬੜਾ 3 ਵਜੇ।
ਕਿੰਨੇ ਕੁ ਵਜੇ? 3 ਵਜੇ ਦਾ ਟਾਈਮ ਸੀਗਾ?
3 ਵਜੇ ਦੇ ਟਾਈਮ ਤੇ ਬੰਬ, ਬਹੁਤ ਜਲਦੀ ਬੰਬ ਫਟਿਆ ਹੈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ।
ਅੱਛਾ, ਤੇ ਕਿੰਨੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
3 ਵਜੇ ਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਫੜੋ ਫੜੋ। ਕੀ ਪਤਾ?
ਸਤਿੰਦਰਪਾਲ ਕੌਰ।
ਤੇ ਕਿੱਥੇ ਰਹਿੰਦੇ ਹੋ?
ਆਹ ਚੌਂਕੀ ਵਾਲੀ ਗਲੀ 'ਚ।
ਚੌਂਕੀ ਜੀ। ਤੇ ਕਿੰਨੇ ਕੋਈ ਬਲਾਸਟ ਦੀ ਆਵਾਜ਼ ਆਈ ਸਵੇਰੇ?
ਸਾਨੂੰ ਨਹੀਂ ਆਈ, ਅਸੀਂ ਸੁਣਿਆ ਸਵੇਰੇ ਗੁਰਦੁਆਰੇ ਆਏ ਆ, ਸੰਗਤ ਨੇ ਦੱਸਿਆ ਵੀ ਸਾਨੂੰ ਆਵਾਜ਼ ਆਈ ਹੈ।
ਕਿੰਨੇ ਕੁ ਵਜੇ ਸਵੇਰੇ ਤਕਰੀਬਨ ਆਈ ਆਵਾਜ਼?
3 ਵਜੇ।
3 ਵਜੇ।
ਹਾਂਜੀ।
ਤੇ ਕਿੰਨੀ ਕੁ ਤੇਜ਼ ਸੀਗੀ ਆਵਾਜ਼?
ਕਹਿੰਦੇ ਕਾਫੀ ਤੇਜ਼ ਸੀ।
ਅੱਛਾ।
ਹਾਂਜੀ, ਕਾਫੀ ਤੇਜ਼ ਸੀ ਆਵਾਜ਼ ਕਹਿੰਦੇ।
ਕਿਹੜੀ ਗੱਲਬਾਤ?
ਜਿਹੜਾ ਬਲਾਸਟ ਹੋਇਆ
ਨਹੀਂ, ਇੱਥੇ ਤੇ ਕੋਈ ਬਲਾਸਟ ਨਹੀਂ ਹੋਇਆ।
ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ ਦੇ ਕਰੀਬ ਬਲਾਸਟ ਹੋਇਆ।
ਸਰ, ਸਵੇਰੇ 4 ਵਜੇ ਤੇ ਇੱਥੇ ਆ, ਸਵੇਰੇ ਪੁਲਿਸ ਸਫਾਈ ਕੀਤੀ ਗਈ ਆ, ਟੀਨਾਂ ਲਿਆ ਕੇ ਪਾਈਆਂ ਗਈਆਂ ਉੱਤੇ।
ਬਿਲਕੁਲ ਨਹੀਂ, ਕੋਈ ਆਲਰੇਡੀ ਸਾਡੀ ਰਿਪੇਅਰ ਚੱਲੀ, ਟੀਨਾਂ ਤਾਂ ਕੋਈ ਨਹੀਂ ਪਈਆਂ ਗਈਆਂ।
ਰਿਪੇਅਰ ਭਾਜੀ ਸਵੇਰੇ 4 ਵਜੇ ਥੋੜੀ ਚੱਲੀ?
ਨਹੀਂ, ਮੈਂ ਕਿਹਾ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ।
ਆਂਢ ਗੁਆਂਢ ਕਹਿ ਰਹੇ
ਆਂਢ ਗੁਆਂਢ ਕਹਿੰਦੇ ਬਲਾਸਟ 3 ਵਜੇ ਆਵਾਜ਼ ਆਈ।
ਕੋਈ ਨਹੀਂ ਆਈ। ਮੈਂ ਕਿਹਾ ਅਸੀਂ ਤੇ ਸਾਡੇ ਸੰਤਰੀ ਇੱਥੇ ਆ, ਬਕਾਇਦਾ ਸਾਡਾ ਥਾਣਾ ਇਹ ਬਿਲਕੁਲ ਸੇਫ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ। ਦੂਰ ਧਮਾਕੇ ਦੀ ਆਵਾਜ਼ ਕਿਤੇ ਕਿਤੇ ਕਹਿੰਦੇ ਨੇ ਲੋਕ, ਉਹ ਮੈਂ ਵੀ ਦੇਖ ਰਿਹਾ, ਸਾਡੇ ਥਾਣੇ ਨਹੀਂ ਹੋਈ। ਮਤਲਬ ਸਾਡੇ ਥਾਣੇ ਨਹੀਂ ਹੋਈ, ਕਿਤੇ ਹੋਰ ਹੋਈ ਗਈ ਗੱਲ ਵੱਖਰੀ ਹੈ।
ਆਂਢ ਗੁਆਂਢ ਵਾਲੇ ਕਹਿੰਦੇ
ਆਂਢ ਗੁਆਂਢ ਨੇ ਵੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਧਮਾਕੇ ਦੀ ਗੱਲ ਨਹੀਂ ਹੋਈ।
ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਹੈ ਭਾਜੀ।
ਮੈਂ ਨਹੀਂ ਜੀਵਨ ਫੌਜੀ ਨੂੰ ਜਾਣਦਾ, ਨਾ ਮੈਂ ਅੱਜ ਤੱਕ ਸੁਣੀ ਆ ਕਿਹੜੀ ਕੋਈ ਗੱਲਬਾਤ ਹੈਗੀ ਆ, ਲੇਕਿਨ ਕਿਤੇ ਦੂਰ ਮੈਂ ਵੀ ਕਰਦਾ, ਇਸੇ ਕਰਕੇ ਕਰ ਰਿਹਾ, ਕਿਤੇ ਦੂਰ ਧਮਾਕੇ ਦੀ ਕੋਈ ਆਵਾਜ਼ ਆਈ, ਸਾਡੇ ਥਾਣੇ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ।
ਅੱਛਾ।
ਨਾ ਕੋਈ ਇਹੋ ਜਿਹੀ ਗੱਲ ਆ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ 3:05 ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ। ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ।
ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਜਾਗੇ ਕੋਈ ਬੰਬ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ ਇਸ।
ਬਾਬਾ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਨੇ।
ਹਾਂਜੀ, ਨਹੀਂ ਲੱਗਦਾ ਕਿ ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਹੁਣ ਜਿਸ ਤਰ੍ਹਾਂ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ।
ਕਿੰਨੀ ਕੁ ਤੇਜ਼ ਬਲਾਸਟ ਹੋਇਆ ਸੀਗਾ ਜੀ?
ਅੰਦਰ ਆ ਕੇ ਮੈਂ ਕੋਲ ਪੌੜੀਆਂ ਤੱਕ ਡਿੱਗੀਆਂ ਹੋਈਆਂ।
ਖੋਲੋ ਬੂਆ ਫਿਰ, ਖੋਲੋ ਬੂਆ।
ਐਡੀ ਜ਼ਬਰਦਸਤ ਆਵਾਜ਼ ਤਾਂ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ। ਬਹੁਤ ਜ਼ਿਆਦਾ ਆਈ ਆਵਾਜ਼, ਬੱਚੇ ਉੱਠ ਕੇ ਬਹਿ ਗਏ ਆ ਅੰਦਰ, ਫੋਟੋਆਂ ਉਹ ਡਿੱਗ ਪਈਆਂ। ਅੱਜ ਵੇਖੋ ਇੰਨਾ ਕੁ ਹੋਇਆ, ਕੱਲ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ 3 ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼?
ਬਹੁਤ ਜ਼ਿਆਦਾ।
ਅੱਛਾ।
ਹੂੰ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਬੇਟਾ, ਤੁਸੀਂ ਵੀ ਸੁਣੀ ਆਵਾਜ਼? ਕਿੰਨੇ ਕੁ ਵਜੇ ਦਾ ਟਾਈਮ ਸੀ?
3 ਵਜੇ। ਹਾਂਜੀ, ਤੇ ਬਹੁਤ ਤੇਜ਼ ਆਵਾਜ਼ ਸੀ।
ਅੱਛਾ।
ਏਦਾਂ ਲੱਗਾ ਜਿਵੇਂ ਕੋਈ ਚੀਜ਼ ਦੇਖ ਕੇ ਕੱਚ ਟੁੱਟਾ ਹੁੰਦਾ।
ਅੱਛਾ।
ਇਸ ਤਰ੍ਹਾਂ ਆਵਾਜ਼।
ਕਾਫੀ ਤੇਜ਼ ਸੀ।
ਪਤਾ ਲੱਗਾ ਕਿੱਥੇ ਹੱਥ ਮਾਰਿਆ?
ਅਸੀਂ ਦੋਨੇ ਉੱਪਰ ਆ, ਬੱਚੇ ਉੱਪਰ।
ਇਹੀ ਹੋਇਆ ਵਾ, ਇੱਥੇ ਆਵਾਜ਼ ਆਈ ਪਰ ਬਾਹਰ ਨਹੀਂ ਵੇਖਿਆ ਕਿਸੇ ਨੇ।
ਥਾਣੇ ਦੇ ਅੰਦਰ।
ਇਹ ਸਮਾਂ ਕਿੰਨੇ ਕੁ ਦਾ, ਟਾਈਮ ਕਿੰਨੇ ਕੁ ਦਾ ਸੀ?
3 ਕੁ ਵਜੇ ਹੋਇਆ ਵਾ ਇਹ, ਕਿਉਂਕਿ ਮੈਂ ਉੱਠ ਕੇ ਟਾਈਮ ਚੈੱਕ ਕੀਤਾ।
ਕਿੰਨੀ ਕੁ ਤੇਜ਼ ਆਈ ਆਵਾਜ਼?
ਬਹੁਤ ਤੇਜ਼ ਸੀਗੀ, ਏਦਾਂ ਲੱਗਾ ਕੋਈ ਚੀਜ਼ ਡਿੱਗ ਕੇ ਟੁੱਟ ਗਈ।
ਉਹਦੇ ਬਾਅਦ ਨੀਂਦ ਕਿੱਥੇ ਆਈ ਫਿਰ?
ਕੱਚ ਦੀ ਆਵਾਜ਼ ਆਈ।
ਨੀਂਦ ਹੀ ਨਹੀਂ ਆਈ, ਬਹੁਤ ਜ਼ਿਆਦਾ ਉਹ ਧਮਾਕਾ ਪਿਆ।
ਪਰ ਪੁਲਿਸ ਵਾਲਿਆਂ ਦਾ ਬੀਜੀ ਕਹਿਣਾ ਇੱਥੇ ਕੁਝ
ਹਾਂ।
ਪੁਲਿਸ ਵਾਲਾ ਕਿਹੜਾ ਕੁਝ ਹੋਇਆ ਹੀ ਨਹੀਂ।
ਲੈ ਧਮਾਕਾ, ਤੁਸੀਂ ਫੋਟੋਆਂ ਵੇਖੋ ਅੰਦਰ ਡਿੱਗੀਆਂ ਹੋਈਆਂ ਸਾਡੀਆਂ।
ਦੇਖੋ ਡਿੱਗੀ ਆ, ਆਈ ਨਹੀਂ ਆ, ਬਾਕੀ ਚੁੱਕੀਆਂ ਫੋਟੋਆਂ। ਜਾਂ ਮੌਕਾ ਹੁੰਦਾ ਤਾਂ ਅਸੀਂ ਨਾ ਚੁੱਕਦੇ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ।
ਆ ਛੋਟੇ ਕਾਕੇ ਵੀ ਥੱਲੇ ਆਏ ਆ, ਨਿੱਕੇ ਬੱਚਿਆਂ ਦੇ।
ਆਵਾਜ਼ ਡਿਸਟਰਬ ਹੋ ਗਈ ਸਾਰੀ।
ਆ ਵੇਖੋ।
ਆਹ ਇੱਧਰ।
ਆ ਵੇਖੋ, ਆ ਕੰਧ ਹਿੱਲੀ।
ਆਹ ਛੋਟ।
ਆ ਕੰਧ ਹਿੱਲੀ।
ਚੱਲ ਠੀਕ ਹੈ।
ਅਮਨ, ਦੇਖੋ ਕੰਧਾਂ ਤੇ ਤੁਸੀਂ, ਮੈਂ ਤੁਹਾਨੂੰ ਕਹਿੰਦਾ ਕਿ ਆਵਾਜ਼ ਕਹਿੰਦੇ ਲੋਕ ਸੁਣੀ ਆ, ਉਹਦੇ ਸੰਬੰਧ ਚ ਅਸੀਂ ਵੀ ਜਾਂਚ ਕਰ ਰਹੇ ਹਾਂ। ਪਰ ਆਵਾਜ਼ ਸੁਣੀ ਆ ਲੋਕਾਂ ਨੇ, ਆਵਾਜ਼ ਸੁਣੀ ਆ, ਮੈਂ ਵੀ ਜਾਂਚ ਕਰ ਰਿਹਾ। ਮੇਰੇ ਥਾਣੇ ਦੇ ਇਲਾਕੇ ਦੇ ਵਿੱਚ ਨਹੀਂ ਹੋਇਆ।
ਜਸਵੀਰ ਜੀ, ਇਲਾਕੇ ਦੇ ਲੋਕ ਕਹਿੰਦੇ ਕਿ ਥਾਣੇ ਦੇ ਇਲਾਕੇ ਹੀ ਹੋਇਆ, ਬਿਲਕੁਲ ਥਾਣੇ ਦੇ ਗੇਟ ਦੇ।
ਇਸੇ ਵਾਸਤੇ ਮੈਂ ਵੀ ਪਹੁੰਚਿਆ, ਤੁਸੀਂ ਵੀ ਕਰ ਰਹੇ ਹੋ, ਮੈਂ ਵੀ ਇਸੇ ਕਰਕੇ ਪਹੁੰਚ ਰਿਹਾ। ਤੁਸੀਂ ਸਾਨੂੰ ਜਾਂਚ ਤੇ ਕਰਨ ਨਹੀਂ ਦੇ ਰਹੇ ਵੀ ਕਿੱਥੇ ਹੋਇਆ।
ਅਸੀਂ ਤਾਂ ਰੋਕ ਨਹੀਂ ਰਹੇ, ਅਸੀਂ ਰੋਕ ਨਹੀਂ ਰਹੇ, ਜਾਂਚ ਰੋਕ ਨਹੀਂ ਰਹੇ।
ਨਹੀਂ, ਮੈਂ ਜਿਹੜੀ ਗੱਲ ਲੋਕਾਂ ਦੀ ਆ ਰਹੀ ਆ।
ਜਿਸ ਤਰ੍ਹਾਂ ਮਜੀਠੇ ਥਾਣੇ 'ਚ ਵੀ ਕਹਿੰਦੇ ਕਿ ਟਾਇਰ ਦਾ ਬਲਾਸਟ ਆਇਆ, ਉਸ ਤਰ੍ਹਾਂ ਤੁਸੀਂ ਕਹਿ ਰਹੇ ਜੀ।
ਦੇਖੋ, ਜਿਸ ਤਰ੍ਹਾਂ ਲੋਕ ਕਹਿ ਰਹੇ, ਜਿਸ ਤਰ੍ਹਾਂ ਇਹ ਬੀਬੀ ਕਹਿ ਰਹੀ ਆ, ਦੇਖੋ ਇੱਥੇ ਸਾਡਾ ਇਹਨਾਂ ਦੇ ਨਾਲ ਡਿਸਪਿਊਟ ਆ ਥੋੜਾ ਜਿਹਾ ਆਹ ਮੋਟਰਸਾਈਕਲਾਂ ਦਾ, ਇਹਦੇ ਕਰਕੇ।
ਦੇਖਣ ਤੋਂ ਥੋੜਾ ਫਿਰ
ਦੇਖੋ, ਆ ਰਹੇ ਨੇ, ਮੈਂ ਸੀਨੀਅਰ ਅਫਸਰਾਂ ਨੂੰ ਕੀਤਾ ਵਾ ਆਪਣਾ ਸੂਚਿਤ, ਤੁਹਾਨੂੰ ਦਿਖਾਵਾਂਗੇ ਸਾਰਾ ਥਾਣਾ, ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ। ਲੇਕਿਨ ਜਿਹੜੀ ਗੱਲ ਤੁਸੀਂ ਕਹਿ ਰਹੇ ਜਾਂ ਲੋਕ ਕਹਿ ਰਹੇ ਨੇ, ਅਸੀਂ ਵੀ ਕਹਿ ਰਹੇ ਹਾਂ। ਇਸੇ ਵਿਸ਼ੇ ਵਾਸਤੇ ਮੈਂ ਇੱਥੇ ਜਾਂਚ ਕਰਨ ਵਾਸਤੇ ਆ, ਲੇਕਿਨ ਥਾਣੇ ਦੇ ਅੰਦਰ ਧਮਾਕੇ ਵਾਲੀ ਗੱਲ ਜਿਹੜੀ ਉਹ ਬਿਲਕੁਲ ਗਲਤ ਹੈ।
ਪਤਾ ਲੱਗਾ ਇਹ ਆਵਾਜ਼ ਆਈ ਕੋਈ, ਇਸ ਸੰਬੰਧ 'ਚ ਅਸੀਂ ਵੈਰੀਫਾਈ ਕਰ ਰਹੇ ਹਾਂ। ਐਜ਼ ਸੱਚ ਕੋਈ ਬਲਾਸਟ ਇੱਥੇ ਸਾਨੂੰ ਪਤਾ ਨਹੀਂ ਲੱਗਿਆ।
ਪਰ ਇਲਾਕੇ ਦੇ ਆਂਢ ਗੁਆਂਢ ਸਾਰੇ ਕਹਿੰਦੇ ਸਰ ਬਹੁਤ ਤਗੜਾ ਬਲਾਸਟ ਹੋਇਆ, ਧਮਾਕਾ ਹੋਇਆ।
ਤੱਕ ਡਿੱਗੀਆਂ ਤਸਵੀਰਾਂ ਤੱਕ।
ਅਸੀਂ ਵੈਰੀਫਾਈ ਕਰ ਰਹੇ ਜੀ, ਸੀਨੀਅਰ ਅਫਸਰ ਆ ਗਏ ਨੇ, ਤੁਹਾਨੂੰ ਦੱਸ ਦੇਣਗੇ ਸਾਰਾ।
ਤੁਸੀਂ ਵੇਖ ਸਕਦੇ ਹੋ ADCP, ACP ਸਾਰੇ ਹੀ ਇਸਲਾਮਾਬਾਦ ਥਾਣੇ ਵਿੱਚ ਪਹੁੰਚ ਚੁੱਕੇ ਹਨ।
ਦੇਖੋ, ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ, ਐਸਐਚਓ ਸਾਹਿਬ ਦੇ ਰੂਮ ਦੇ ਵਿੱਚ। ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ, ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ, ਇੱਕ ਜੂਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਸ ਸਾਰੇ ਹਰਕਤਾਂ ਦੇ ਵਿੱਚ ਆਈ ਹੈ। ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ। ਅਮਨ ਖੋਖਰ, ਅਮਨ ਖੋਖਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ। ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ, ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਆਖਰ ਕੀ ਵਜ੍ਹਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਬਲਾਸਟ ਕਰਕੇ ਦਹਿਸ਼ਤ ਪਾਈ ਜਾ ਰਹੀ?
ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੇਰੇ ਬੰਦੇ ਇੰਨੇ ਫੜੇ ਗਏ, ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ। ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਮਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ, ਨਾਲ ਟੀਨਾਂ ਜਿਹੜੀਆਂ ਉੱਪਰ।
ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਹੀ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ।
ਕਵਰੇਜ ਕੀਤੀ ਨਾ।
ਅਸੀਂ ਕਵਰੇਜ ਕੀਤੀ, ਟੀਨਾਂ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ।
ਹਾਂਜੀ, ਇਹ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾਂ ਆਈਆਂ
ਤਰੇੜਾਂ ਆਈਆਂ ਹੋਈਆਂ।
ਹੋ ਸਕਦਾ ਬਾਹਰ, ਮੈਂ ਤਾਂ ਕਦੇ ਕੁਝ ਕਹਿ ਨਹੀਂ ਰਿਹਾ ਵੀ ਇੱਥੇ ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ। ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ?
ਸਰ, 12 ਦੇ ਲਈ ਆਪਾਂ ਦੋਸ਼ੀ ਫੜ ਵੀ ਚੁੱਕੇ ਆ, ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤਰ ਕੋਈ ਮਾੜਾ ਮੋਟਾ ਕਲੂ ਤੇ ਮਿਲਿਆ ਹੋਊਗਾ?
ਉਹ ਲੱਗੇ ਹੋਏ ਆ ਜੀ, ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ। ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ, ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜੇਸ ਤੇ ਚੱਲ ਰਿਹਾ।
ਅੰਮ੍ਰਿਤਸਰ।